ਨਮਸਕਾਰ ਦੋਸਤੋ, ਤੁਹਾਡਾ ਅੱਜ ਦੀ ਵੀਡੀਓ 'ਚ ਸਵਾਗਤ ਹੈ। ਮੈਂ ਤੁਹਾਡਾ ਤਰਸੇਮ ਪਪਲਾਣੀ, thanks Hindustan channel ਤੋਂ। ਤੇ ਅੱਜ ਦੀ ਵੀਡੀਓ 'ਚ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਬਾਰਾਂਦਰੀ ਗਾਰਡਨ ਹੈ, ਜੋ ਕਿ ਪਟਿਆਲੇ ਵਿੱਚ ਹੈ। ਬਹੁਤ ਹੀ ਖੂਬਸੂਰਤ ਗਾਰਡਨ ਹੈ। ਤੇ ਇਸ ਗਾਰਡਨ ਵਿੱਚ ਜੋ ਮੈਂ ਦੇਖਿਆ, ਬੜੇ ਅੱਛੇ ਤਰੀਕੇ ਨਾਲ ਇਹਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਸੀ। ਇਸ 'ਤੇ ਜਿਹੜੇ ਦਰਖਤ ਹੈ, ਜਿਹੜੇ ਕਿ 500-500, ਹਜ਼ਾਰ ਹਜ਼ਾਰ ਸਾਲ ਪੁਰਾਣੇ ਇਹਦੇ 'ਚ ਦਰਖਤ ਲੱਗੇ ਹੋਏ ਨੇ। ਤੇ ਆਜੋ ਹੁਣ ਤੁਹਾਨੂੰ ਉਸ ਦੀ ਤੁਹਾਨੂੰ ਯਾਤਰਾ ਕਰਾਉਂਦੇ ਹਾਂ ਇਸ ਸਥਾਨ ਦੀ, ਬਾਰਾਂਦਰੀ ਦੀ, ਪਟਿਆਲੇ ਵਿੱਚ ਹੈ ਜੋ ਕਿ ਸਥਿਤ ਹੈ। ਤੇ ਬਹੁਤ ਹੀ ਸੁੰਦਰ ਗਾਰਡਨ ਹੈ। ਜਦੋਂ ਵੀ ਤੁਹਾਨੂੰ ਸਮਾਂ ਲੱਗੇ ਤੇ ਇਸ ਗਾਰਡਨ ਵਿੱਚ ਤੁਸੀਂ ਜ਼ਰੂਰ ਜਾਓ। ਤੇ ਇਹ ਵੀਡੀਓ ਥੋੜ੍ਹੀ ਅਸੀਂ ਫਾਸਟ ਕਰਤੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤੇ ਥੋੜ੍ਹਾ ਮਜ਼ਾ ਨਹੀਂ ਆਉਂਦਾ ਗਾ। ਤੇ ਇਸ ਕਰਕੇ ਆਹ ਦੇਖ ਸਕਦੇ ਹੋ, ਫਲਾਵਰ ਦੀ ਇੰਨੀ ਵਰਾਇਟੀ, ਇੰਨੀ ਵਰਾਇਟੀ ਇੱਥੇ ਲੱਗੀ ਹੋਈ ਹੈ। ਤੇ ਦਰਖਤ ਲੱਗਿਆ ਬੇਤਹਾਸ਼ਾ ਪੁਰਾਣੇ ਜਿਹੜੇ ਦਰਖਤ ਹੈਗੇ ਆ, ਜਿਹੜੇ ਕਿ ਆਪਾਂ ਨੂੰ ਆਮ ਦੇਖਣ 'ਚ ਨਹੀਂ ਮਿਲਦੇ ਵੇ, ਉਸ ਤਰ੍ਹਾਂ ਤੁਹਾਨੂੰ ਅੱਜ ਦਰਖਤਾਂ ਦੇ ਨਾਲ ਦਰਸ਼ਨ ਕਰਾਵਾਂਗੇ। ਤੇ ਸਾਡੇ ਨਾਲ ਜੁੜੇ ਰਹੋ। ਅਗਰ ਸਾਡੇ ਤੁਸੀਂ ਚੈਨਲ ਤੇ, ਸਾਡੇ ਪੇਜ ਤੇ ਨਵੇਂ ਹੋ, ਤਾਂ ਕਿਰਪਾ ਜਿਹੜਾ ਹੈਗਾ ਸਾਡਾ ਪੇਜ ਫਾਲੋ ਕਰ ਲਓ। ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਹੀ ਅੱਛੀ ਅੱਛੀ ਵੀਡੀਓ ਅਸੀਂ ਅਗਾਂਹ ਜ਼ਰੂਰ ਦਿਖਾਵਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਤੁਸੀਂ ਸਾਹਮਣੇ ਜੋ ਦਰਖਤ ਦੇਖ ਰਹੇ ਹੋ, ਕੋਈ ਪਹਿਚਾਨ ਸਕੇ ਤੇ ਸਾਨੂੰ ਦੱਸੋ ਕਿ ਇਹ ਜਿਹੜਾ ਦਰਖਤ ਹੈ, ਕਿਸ ਚੀਜ਼ ਦਾ ਦਰਖਤ ਹੈ। ਇਹਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ, ਜ਼ਮੀਨ ਤੇ ਇਸ ਤਰ੍ਹਾਂ ਵਿਛੀਆਂ ਹੋਈਆਂ ਸੀ, ਜਿਵੇਂ ਕੋਈ ਇਨਸਾਨ, ਜਿਵੇਂ ਕੋਈ ਲੇਟਿਆ ਹੋਵੇ ਨਾ, ਇਸ ਤਰ੍ਹਾਂ ਦੀਆਂ ਇਹਦੀਆਂ ਜੜ੍ਹਾਂ ਮੈਨੂੰ ਦੇਖਣ ਨੂੰ ਮਿਲੀਆਂ। ਤੇ ਪਹਿਚਾਨ ਸਕਦੇ ਆ ਤੇ ਪਹਿਚਾਨ ਕਰੋ, ਵਾਤਾਵਰਨ ਪ੍ਰੇਮੀ ਜ਼ਰੂਰ ਦੱਸ ਸਕਦੇ ਆ ਕਿ ਵੀ ਇਹ ਜਿਹੜਾ ਪਲਾਂਟ ਹੈ, ਕਿਸ ਚੀਜ਼ ਦਾ ਪਲਾਂਟ ਹੈ। ਤੇ ਆਹ ਦੇਖੋ ਸਾਹਮਣੇ, ਇਹ ਹੈਗਾ ਕਚਨਾਰ ਦਾ ਫਲ ਹੈ, ਕਚਨਾਰ ਦਾ ਪੇੜ ਹੈ ਜੀ। ਤੇ ਮੈਂ ਆਪਦੀ ਲਾਈਫ 'ਚ ਮੈਂ ਤਾਂ ਇਹ ਫਸਟ ਟਾਈਮ ਹੀ ਦੇਖਿਆ, ਤੇ ਤੁਸੀਂ ਅੱਜ ਇਹ ਦੂਰੋਂ ਵੀ ਇਹਨੂੰ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਖੂਬਸੂਰਤ ਜਿਹੜਾ ਹੈਗਾ ਦਰਖਤ ਹੈ ਤੇ ਇਹਦੀਆਂ ਜੜ੍ਹਾਂ ਦੇਖਣ ਲਾਇਕ ਸੀਗੀਆਂ। ਤੇ ਇੱਕ ਆਹ ਸਾਹਮਣੇ ਹੋਰ ਤੁਸੀਂ ਦਰਖਤ ਦੇਖ ਰਹੇ ਹੋ, ਇਹ ਵੀ ਜਿਹੜਾ ਦਰਖਤ ਹੈਗਾ ਆਮ ਦੇਖਣ 'ਚ ਆਪਾਂ ਨੂੰ ਨਹੀਂ ਮਿਲਦਾ। ਇਹ ਬੜਾ ਇੱਕ ਵਿਸ਼ਾਲ ਦਰਖਤ ਹੈ। ਤੇ ਆਹ ਨਜ਼ਦੀਕ ਜਾ ਕੇ ਇਸ ਦਾ ਦਰਖਤ ਦਾ ਤੁਹਾਨੂੰ ਇਹਦੇ ਵੀ ਨਜ਼ਦੀਕੋਂ ਦਰਸ਼ਨ ਕਰਾਉਣੇ ਆ। ਆਹ ਦੇਖੋ ਜੀ, ਇਹ ਹੈਗਾ ਚੀੜ ਦਾ ਜਿਹੜਾ ਦਰਖਤ ਹੈ, ਬਹੁਤ ਹੀ ਸੁੰਦਰ ਚੀੜ ਦਾ ਦਰਖਤ ਹੈ। ਤੇ ਸੱਚ ਦੱਸਾਂ ਕਿ ਇਹ ਤਾਂ ਮੈਂ ਫਸਟ ਟਾਈਮ ਹੀ ਜਿਹੜੇ ਹੈਗੇ, ਜਿਹੜੇ ਇਸ ਤਰ੍ਹਾਂ ਦੇ ਜਿਹੜੇ ਦਰਖਤ ਹੈ ਦੇਖੇ ਹੈ। ਬਹੁਤ ਹੀ ਖੂਬਸੂਰਤ ਦੇਖਣ ਵਾਲੇ ਇਹ ਦਰਖਤ ਹੈ। ਤੇ ਇੱਕ ਇਸ ਤਰ੍ਹਾਂ ਦੀ ਇੱਕ ਛੋਟੀ ਜਿਹੀ ਇਮਾਰਤ ਵੀ ਇਸ ਵਿੱਚ ਜਿਹੜੀ ਹੈਗੀ ਹੈ ਬਾਰਾਂਦਰੀ ਆ, ਬਾਰਾਂਦਰੀ ਗਾਰਡਨ ਪਟਿਆਲਾ ਵਿੱਚ ਸਥਿਤ ਹੈ। ਬਹੁਤ ਹੀ ਸੁੰਦਰ ਗਾਰਡਨ ਹੈ। ਸਮਾਂ ਲੱਗੇ ਤਾਂ ਜ਼ਰੂਰ ਇਸ ਨੂੰ ਦੇਖੋ, ਬਹੁਤ ਹੀ ਸੁੰਦਰ ਗਾਰਡਨ ਹੈ। ਤੇ ਇਸ ਤਰ੍ਹਾਂ ਅਸੀਂ ਅੱਗੇ ਵਧਦੇ ਹੋਏ ਤੁਹਾਨੂੰ ਗਾਰਡਨ ਦੇ ਦਰਸ਼ਨ ਕਰਾਉਂਦੇ ਹੋਏ ਅਸੀਂ ਅਗਾਂਹ ਵਧਦੇ ਗਏ। ਤੇ ਜਿਹੜੀਆਂ ਇੱਥੇ ਜਿਹੜੇ ਦਰਖਤ ਦੀ ਕੁਆਲਿਟੀ, ਦਰਖਤ ਜੋ ਕਿ ਬਹੁਤ ਹੀ ਸੁੰਦਰ, ਜਿਹੜੇ ਕਿ ਕਦੇ ਆਪਾਂ ਦੇਖੇ ਵੀ ਨਹੀਂ ਹੋਣੇ, ਤੇ ਉਹ ਦਰਖਤ ਇੱਥੇ ਦੇਖਣ ਨੂੰ ਮੈਨੂੰ ਇੱਥੇ ਮਿਲੇ। ਤੇ ਲਓ ਜੀ, ਹੁਣ ਅਗਲਾ ਜਿਹੜਾ ਦਰਖਤ ਹੁਣ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਤੇ ਪਹਿਚਾਨ ਸਕੋ ਤਾਂ ਪਹਿਚਾਨੋ, ਇਹ ਦਰਖਤ ਕਿਸ ਚੀਜ਼ ਦਾ ਹੈਗਾ। ਇਹ ਦਰਖਤ ਬਹੁਤ ਹੀ ਬੜਾ ਵਿਸ਼ਾਲ ਦਰਖਤ ਹੈ। ਇਹਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ, ਇਹ ਬੋਹੜ ਦੇ ਦਰਖਤ ਵਾਂਗੂ ਹੀ ਜੜ੍ਹਾਂ ਸੀਗੀਆਂ ਇਹਦੀਆਂ ਥੱਲੇ ਨੂੰ, ਇਹਦੀਆਂ ਜੜ੍ਹਾਂ ਜਿਹੜੀਆਂ ਥੱਲੇ ਲਮਕੀਆਂ ਹੋਈਆਂ ਸੀਗੀਆਂ। ਤੇ ਪਹਿਚਾਨੋ ਤੇ ਹੁਣ ਦੱਸਦੇ ਹਾਂ, ਇਹਦਾ ਹੈਗਾ, ਇਹ ਰਬੜ ਪਲਾਂਟ ਹੈ, ਜਿਹੜਾ ਕਿ ਅਸੀਂ ਆਮ ਆਰਟੀਫਿਸ਼ੀਅਲ ਪਲਾਂਟਸ ਦੇਖਦੇ ਹਾਂ, ਇਹ ਉਹ ਰਬੜ ਪਲਾਂਟ ਹੈ। ਇਹਦੇ ਜਿਹੜੇ ਪੱਤੇ ਹੈਗੇ ਆ ਬਹੁਤ ਹੀ ਸੁੰਦਰ, ਬਿਲਕੁਲ ਰਬੜ ਵਾਂਗੂ ਹੀ ਇਹ ਇਸ ਤਰ੍ਹਾਂ ਦਾ ਇਹ ਪਲਾਂਟ ਹੈ। ਇਸ ਤੋਂ ਅੱਗੇ ਅਸੀਂ ਵਧਦੇ ਗਏ, ਦੇਖਦੇ ਹਾਂ ਅਗਲਾ ਜਿਹੜਾ ਤੁਹਾਨੂੰ ਦਰਖਤ ਹੈ ਦਿਖਾਉਂਦੇ ਹਾਂ ਉਹ ਕੀ ਚੀਜ਼ ਹੈ। ਤੇ ਗਾਰਡਨ ਬਹੁਤ ਹੀ ਖੂਬਸੂਰਤ ਹੈ। ਇਹ ਜਿਹੜਾ ਉਹ ਗਾਰਡਨ ਹੈਗਾ ਬਿਲਕੁਲ ਨਜ਼ਦੀਕ ਹੈ ਕਾਲੀ ਮਾਤਾ ਮੰਦਿਰ ਦੇ। ਇਸ ਤਰੀਕੇ ਨਾਲ ਸਾਡੀ ਜਿਹੜੀ ਹੈਗੀ ਆ ਬਾਰਾਂਦਰੀ ਪਟਿਆਲਾ ਗਾਰਡਨ ਦੀ ਜਿਹੜੀ ਯਾਤਰਾ ਸਾਡੀ ਕੰਪਲੀਟ ਹੁੰਦੀ ਹੈ। ਗਾਰਡਨ ਬਹੁਤ ਹੀ ਵਧੀਆ ਲੱਗਾ ਤੇ ਮਹਾਰਾਜਾ ਜੀ ਦੇ ਸਟੈਚੂ ਤੇ ਇਸ ਵੀਡੀਓ ਦਾ ਅਸੀਂ ਸਮਾਪਨ ਕਰਦੇ ਹਾਂ, ਐਂਡ ਕਰਦੇ ਹਾਂ। ਤੇ ਗਾਰਡਨ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਾ ਸਾਨੂੰ ਕਮੈਂਟਸ 'ਚ ਜ਼ਰੂਰ ਦੱਸਣਾ। ਅਗਰ ਸਾਡੇ ਚੈਨਲ ਤੇ, ਸਾਡੇ ਪੇਜ ਤੇ ਨਵੇਂ ਹੋ ਤਾਂ ਕਿਰਪਾ ਸਾਡੇ ਪੇਜ ਨੂੰ ਫਾਲੋ ਕਰ ਲਓ। ਧੰਨਵਾਦ।